ਉਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਿਨਾਂ ਕਿਸੇ ਨੁਕਸਾਨ ਤੋਂ ਹੀ ਇੱਥੋਂ ਨਿਕਲ ਗਿਆ। ਇਸ ਕਰਕੇ ਉਹਨਾਂ ਨੇ ਫਿਰ ਹਮਲਾ ਕੀਤਾ। ਇਹ ਤਿੰਨ ਥਾਵਾਂ ਦਾ ਜ਼ਿਕਰ ਮਿਲਦਾ ਸਾਨੂੰ ਇਤਿਹਾਸ ਵਿੱਚ, ਝੱਖੀਆਂ ਦੀ ਜੂਹ, ਸ਼ਾਹੀ ਟਿੱਬੀ ਤੇ ਮਲਕਪੁਰ ਰੰਗਣਾ। ਇਹਨਾਂ ਤਿੰਨਾਂ ਅਸਥਾਨਾਂ ਦੇ ਉੱਤੇ ਜਿੱਥੇ ਭਾਈ ਉਦੈ ਸਿੰਘ ਜੀ, ਜਿਹੜੇ ਕਿ 100 ਸਿੰਘਾਂ ਦੇ ਜਥੇ ਨਾਲ ਜੂਝਦੇ ਨੇ, ਲੜ ਕੇ ਤੇ ਸ਼ਹੀਦੀ ਜਾਮ ਪੀਂਦੇ ਨੇ। ਭਾਈ ਜੈਤਾ ਜੀ, ਜਿਨ੍ਹਾਂ ਨੂੰ ਨਾਂ ਭਾਈ ਜੀਵਨ ਸਿੰਘ ਖੰਡੇ ਬਾਟੇ ਦੀ ਪਾਹੁਲ ਛਕ ਕੇ ਮਿਲਿਆ ਸੀ, ਇਹ ਵੀ ਇਸ ਲਸ਼ਕਰ ਵਿੱਚ ਸ਼ਹੀਦ ਹੁੰਦੇ ਨੇ। ਬੀਬੀ ਭਿੱਖਾਂ ਦਾ ਜ਼ਿਕਰ ਆਉਂਦਾ, ਜਿਹੜੇ ਕਿ ਬਦਰ ਸਿੰਘ ਦੀ ਧੀ ਹੈ। ਬਦਰ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉਸਤਾਦ ਨੇ। ਬਦਰ ਸਿੰਘ ਦੀ ਧੀ ਸੀ ਬੀਬੀ ਭਿੱਖਾਂ, ਜਿਹੜੀ ਕਿ ਆਲਮ ਸਿੰਘ ਨੱਚਣਾ ਨੂੰ ਵਿਆਹੀ ਹੋਈ ਸੀ। ਆਲਮ ਸਿੰਘ ਨੱਚਣਾ ਵੀ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੜ੍ਹੋਗੇ ਤੁਸੀਂ, ਚਾਰ ਕੁ ਨਾਂ ਤੁਹਾਨੂੰ ਮਿਲਣਗੇ। ਨੱਚਣਾ ਸ਼ਬਦ ਤਖੱਲਸ ਤਾਂ ਵਰਤਦੇ ਸਨ, ਹਰ ਕਾਰਜ ਨੂੰ ਬੜਾ ਨੱਚ ਕੁੱਦ ਕੇ ਬੜੀ ਜਲਦੀ ਦੇ ਨਾਲ ਇਹ ਕਰਦਾ ਸੀ ਤੇ ਪਾਤਸ਼ਾਹ ਨੇ ਇਹਨੂੰ ਨਾਂ ਦਿੱਤਾ ਸੀ ਆਲਮ ਸਿੰਘ ਨੱਚਣਾ। ਇਹ ਜਦੋਂ ਇਸ ਅਸਥਾਨ ਦੇ ਉੱਤੇ ਬੀਬੀ ਭਿੱਖਾਂ ਦੀ ਸ਼ਹਾਦਤ ਹੋਈ, ਭਾਈ ਉਦੈ ਸਿੰਘ ਦੀ ਸ਼ਹਾਦਤ ਹੋਈ, ਹੋਰ ਪਿਆਰੇ ਸਿੱਖ ਜਿਹੜੇ ਕਿ ਸਾਡੇ ਇਤਿਹਾਸ ਵਿੱਚ ਨਾਮ ਗੁਮਨਾਮ ਨੇ ਗੁਰਮੁਖੋ, ਉਹ ਜਦੋਂ ਸ਼ਹਾਦਤਾਂ ਇੱਥੇ ਹੋਈਆਂ ਤੇ ਜਿਸ ਅਸਥਾਨ ਤੇ ਬਾਬਾ ਬਚਿੱਤਰ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਲੜ ਰਹੇ ਸਨ, ਉਸ ਅਸਥਾਨ ਤੇ ਵੀ 50 ਸਿੰਘ ਜਿਹੜੇ ਉਹਨਾਂ ਦੇ ਨਾਲ ਕਮਾਂਡ ਹੇਠਾਂ ਸਨ, ਉਹ ਲੜਦੇ ਹੋਏ ਜ਼ਖਮੀ ਹੋ ਗਏ। ਇੰਨੇ ਕੁ ਜ਼ਖਮ, ਇੰਨੇ ਕੁ ਫੱਟ ਵੱਜੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਸ ਵੇਲੇ ਤੱਕ ਕੋਟਲਾ ਨਿਹੰਗ ਖਾਂ ਦੇ ਉਸ ਅਸਥਾਨ ਤੇ ਪਹੁੰਚ, ਭੱਠਾ ਸਾਹਿਬ ਗੁਰਦੁਆਰਾ ਸਾਹਿਬ ਜਿਹੜੇ ਰੋਪੜ ਦਰਸ਼ਨ ਕੀਤੇ ਨੇ ਜਿਨ੍ਹਾਂ ਨੇ, ਬਿਲਕੁਲ ਨਾਲ ਅਗਲੇ ਪਾਸੇ ਉਹ ਸਥਾਨ ਬਣਿਆ ਹੋਇਆ। ਇੱਥੇ ਪਾਤਸ਼ਾਹ ਨੂੰ ਖਬਰ ਮਿਲਦੀ ਹੈ, ਸੁਨੇਹਾ ਮਿਲਦਾ ਹੈ ਕਿ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਨੇ, ਅਜੇ ਸਾਹ ਚੱਲ ਰਹੇ ਨੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਉਸ ਵੇਲੇ ਜ਼ਿੰਮੇਵਾਰੀ ਦਿੱਤੀ ਆਪਣੇ ਵੱਡੇ ਫਰਜ਼ੰਦ ਸੁਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ, ਬਾਬਾ ਬੁੱਢਾ ਸਿੰਘ ਜੀ ਨੂੰ ਤੇ ਹੋਰ ਸਿੰਘਾਂ ਨੂੰ ਭੇਜਿਆ ਕਿ ਬਚਿੱਤਰ ਸਿੰਘ ਨੂੰ ਲੈ ਕੇ ਆਓ। ਇਹ ਬੜੀ ਔਖੀ ਖੇਡ ਆ ਗੁਰਮੁਖੋ, ਜੰਗ ਦੇ ਮੈਦਾਨ ਵਿੱਚੋਂ ਸਾਥੀ ਨੂੰ ਚੁੱਕ ਕੇ ਲੈ ਕੇ ਆਉਣਾ, ਤੇਗਾਂ ਚੱਲਦੀਆਂ ਹੋਣ, ਨੇਜੇ ਚੱਲਦੇ ਹੋਣ, ਬਰਛੇ ਟਕੂਏ ਚੱਲਦੇ ਹੋਣ, ਤੇ ਉਸ ਹਾਲਾਤ ਵਿੱਚ ਆਪਣਾ ਸਾਥੀ ਉਠਾ ਕੇ ਚੁੱਕ ਕੇ ਜ਼ਖਮੀ ਘੋੜੇ ਤੇ ਸਵਾਰ ਕਰਕੇ ਲੈ ਕੇ ਆਉਣਾ। ਬਾਈ ਬਾਬਾ ਬੁੱਢਾ ਸਿੰਘ ਜੀ ਉਹ ਜਾਂਦੇ ਨੇ, ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜਾਂਦੇ ਨੇ। ਤੇ ਜਦੋਂ ਜਾਂਦੇ ਨੇ ਗੁਰਮੁਖੋ, 18 ਵਰ੍ਹੇ ਵੀ ਉਮਰ ਪੂਰੀ ਨਹੀਂ ਸੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੀ, ਤੇ ਜਾ ਕੇ ਭਾਈ ਬਚਿੱਤਰ ਸਿੰਘ ਨੂੰ ਉਠਾ ਕੇ ਉਸ ਕੋਟਲਾ ਨਿਹੰਗ ਦੇ ਘਰ ਲੈ ਕੇ ਆਉਂਦੇ ਨੇ। ਇੱਥੇ ਸਾਹਿਬ ਸੱਚੇ ਪਾਤਸ਼ਾਹ ਨੇ ਕੋਟਲਾ ਨਿਹੰਗ ਖਾਂ ਨੂੰ ਇਹ ਸ਼ਬਦ ਕਹੇ ਕਿ ਇਸ ਸਿੰਘ ਦੀ ਤੁਸੀਂ ਮੱਲ੍ਹਮ ਪੱਟੀ ਇਤਿਆਦਿ ਕਰੋ, ਭਾਵਾਂ ਕਿ ਜ਼ਖਮ ਬਹੁਤ ਜ਼ਿਆਦਾ ਸਨ, ਬਹੁਤ ਲਹੂ ਜਿਹੜਾ ਹੈ ਉਹ ਤਨ ਦੇ ਵਿੱਚੋਂ ਵਹਿ ਚੁੱਕਿਆ ਸੀ, ਸਰੀਰ ਦਾ ਹਰ ਅੰਗ ਜਿਹੜਾ ਸੀ ਨਾ ਉਹ ਜ਼ਖਮੀ ਹੋਇਆ ਪਿਆ ਸੀ, ਇੰਨੇ ਫੱਟ ਵੱਜੇ ਸਨ।
ਸਾਡਾ ਇਤਿਹਾਸ ਕਹਿੰਦਾ ਫਿਰ ਇਸ ਭਾਈ ਕੋਟਲਾ ਨਿਹੰਗ ਖਾਂ ਦੇ ਘਰ ਜਦੋਂ ਬਚਿੱਤਰ ਸਿੰਘ ਨੂੰ, ਇਹ ਕੋਟਲਾ ਨਿਹੰਗ ਖਾਂ ਜਿਹੜਾ ਕਿ ਛੇਵੇਂ ਪਾਤਸ਼ਾਹ ਵੇਲੇ ਸ਼ਮਸ਼ ਖਾਂ ਦੇ ਅੱਗੇ ਪਰਿਵਾਰ ਵਿੱਚ ਪੀੜ੍ਹੀ ਚੱਲਦੀ ਹੈ, ਇਹ ਉਹੀ ਸੀ, ਇਹ ਸਾਧਕ ਹੈ ਗੁਰੂ ਪਾਤਸ਼ਾਹ ਦੇ ਘਰ ਦਾ। ਇਹਦਾ ਪੁੱਤਰ ਸੀ ਆਲਮ ਖਾਂ। ਇਹਦਾ ਜਦੋਂ ਤੁਸੀਂ ਪਰਿਵਾਰਕ ਪਿਛੋਕੜ ਵੀ ਪੜ੍ਹੋਗੇ ਤੇ ਇਹਦੀ ਸਾਂਝ ਜਿਹੜੀ ਹੈ ਨਾ, ਜਿਸ ਗਨੀ ਖਾਂ ਤੇ ਨਬੀ ਖਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉੱਚ ਦਾ ਪੀਰ ਲੈ ਕੇ ਜਾਣ ਲਈ ਸੇਵਾ ਨਿਭਾਈ ਹੈ ਨਾ, ਉਹ ਉਹਨਾਂ ਬੱਚਿਆਂ ਦੀ ਜਿਹੜੀ ਮਾਂ ਸੀ, ਗਨੀ ਖਾਂ ਤੇ ਨਬੀ ਖਾਂ ਦੀ ਜਿਹੜੀ ਮਾਂ ਸੀ ਬੀਬੀ ਉਮਰੀ, ਉਹ ਬੀਬੀ ਉਮਰੀ ਇਸ ਕੋਟਲਾ ਨਿਹੰਗ ਖਾਂ ਦੀ ਭੈਣ ਹੈ ਗੁਰਮੁਖੋ। ਇਹਦੇ ਅੱਗੋਂ ਫਿਰ ਦੋ ਬੱਚੇ ਸਨ ਕੋਟਲਾ ਨਿਹੰਗ ਖਾਂ ਦੇ, ਜੋ ਸਾਡਾ ਇਤਿਹਾਸ ਕਹਿੰਦਾ ਹੈ। ਇੱਕ ਦਾ ਨਾਂ ਆਲਮ ਖਾਂ ਆਉਂਦਾ ਹੈ ਤੇ ਦੂਜੀ ਇਹਦੀ ਧੀ ਸੀ ਜਿਹਦਾ ਨਾਮ ਮੁਮਤਾਜ ਕਰਕੇ ਆਉਂਦਾ ਹੈ। ਇਹਨਾਂ ਘਰੋਂ ਘਰਵਾਲੀ ਦਾ ਨਾਮ ਬੀਬੀ ਜਾਨਾ ਕਰਕੇ ਆਇਆ। 18-19 ਕੁ ਵਰ੍ਹਿਆਂ ਦੀ ਸੀ ਜਦੋਂ ਮੁਮਤਾਜ। ਇੱਧਰ ਜ਼ਾਫਰ ਬੇਗ ਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਿਹੰਗ ਖਾਨ ਦੀ ਹਵੇਲੀ 'ਚ ਜਾਂ ਉਹਦੇ ਘਰ ਰੁਕੇ ਨੇ। ਇਹ ਕੁਝ ਲਸ਼ਕਰ ਫੌਜ ਲੈ ਕੇ ਤੇ ਇੱਧਰ ਨੂੰ ਤੁਰ ਪੈਂਦਾ ਹੈ।